ਮੈਂ ਨਾਹੀ ਪ੍ਰਭ ਸਭ ਕਿਛ ਤੇਰਾ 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਵਣੁ ਆਇਆ ਹੇ ਸਖੀ, ਜਲ ਹਰ ਬਰਸਣ ਹਾਰ। ਨਾਨਕ ਸੁਖ ਸਵਣ ਸੁਹਾਗਣੀ, ਜਿਨ ਸ਼ਹ ਨਾਲ ਪਿਆਰ, ਜਿਨ ਸਹ ਨਾਲ ਪਿਆਰ। ਸਾਵਣੁ ਆਇਆ ਹੇ ਸਖੀ। ਪਿਆਰਿਓ, ਜੋ ਪਰਮੇਸ਼ਰ ਨੇ ਸ੍ਰਿਸ਼ਟੀ ਸਾਜੀ ਹੈ, ਇਹਦੇ ਵਿੱਚ ਜਿਹੜੇ ਮੌਸਮ ਬਣੇ ਨੇ, ਰੁੱਤਾਂ ਬਣੀਆਂ ਨੇ, ਸਮਾਂ ਬਣਿਆ ਹੈ, ਮਹੀਨੇ ਬਣੇ ਨੇ, ਅਲੱਗ-ਅਲੱਗ ਜਗ੍ਹਾ ਦੇ ਉੱਤੇ ਇਹਦਾ ਅਲੱਗ-ਅਲੱਗ ਪ੍ਰਭਾਵ ਪੈਂਦਾ ਹੈ। ਕਿਸੇ ਦੇਸ਼ 'ਚ ਠੰਡ ਪੈਂਦੀ ਹੈ, ਕਿਸੇ ਦੇਸ਼ 'ਚ ਗਰਮੀ ਪੈਂਦੀ ਹੈ, ਕਿਤੇ ਬਰਫ਼ ਪੈਂਦੀ ਹੈ, ਕਿਤੇ ਬਰਸਾਤਾਂ ਪੈਂਦੀਆਂ ਨੇ, ਮੀਂਹ ਪੈਂਦਾ। ਸੋ ਸਾਡੇ ਇਸ ਖਿੱਤੇ ਵਿੱਚ ਆ ਜੋ ਦਿਨ ਚੱਲਦੇ ਨੇ, ਇਹ ਬਰਸਾਤਾਂ ਦੇ ਦਿਨ ਨੇ, ਮਹੀਨਾ ਸਾਉਣ ਦਾ ਚੱਲ ਰਿਹਾ ਹੈ। ਔਰ ਇਹਨਾਂ ਦਿਨਾਂ ਨੂੰ ਚਮਾਸਾ ਕਿਹਾ ਜਾਂਦਾ। ਚਾਰ ਮਹੀਨਿਆਂ ਦਾ ਸਮਾਂ, ਹਾੜ, ਸਾਉਣ, ਭਾਦੋਂ ਤੇ ਅੱਸੂ, ਇਹ ਚਮਾਸਾ ਕਿਹਾ ਜਾਂਦਾ। ਚਮਾਸੇ ਦਾ ਮਤਲਬ ਵੀ ਇਹ ਚਾਰ ਮਹੀਨੇ ਜਿਹੜੇ ਇੱਕ ਖਾਸ ਮਹੱਤਤਾ ਰੱਖਦੇ ਨੇ। ਇਹ ਵੀ ਕਿਹਾ ਜਾਂਦਾ ਕਿ ਭਾਦੋਂ ਦੇ ਚਮਾਸੇ ਦਾ ਮਾਰਿਆ ਜੱਟ ਸਾਧ ਹੋ ਗਿਆ ਸੀ। ਇਹ ਸਹੀ ਬਾਤ ਹੈ। ਗਰਮੀ ਇੰਨੀ ਪੈਂਦੀ ਹੈ, ਹੁਮਸ ਇੰਨਾ ਪੈਂਦਾ ਹੈ, ਕੰਮ ਵੀ ਕਰਨਾ ਪੈਂਦਾ ਖੇਤਾਂ 'ਚ। ਸੋ ਕਈ ਵਾਰੀ ਮਨ ਇੰਨਾ ਦੁਖੀ ਹੋ ਜਾਂਦਾ ਹੈ, ਕਿਉਂਕਿ ਦੁੱਖ ਤੋਂ ਅੱਗੇ ਰਸਤਾ ਮਿਲ ਜਾਂਦਾ, ਦੁੱਖ ਦਾਰੂ ਬਣ ਜਾਂਦਾ ਕਈ ਵਾਰੀ।
ਦੁੱਖ ਦਾਰੂ ਬਣ ਜਾਂਦਾ ਹੈ। ਦਾਸ ਨੂੰ ਦਾਸ ਦੇ ਪਿਤਾ ਜੀ ਸੁਣਾਇਆ ਕਰਦੇ ਸੀ ਕਿ ਉਹਨਾਂ ਦੇ ਪੁਰਾਣੇ ਪਿੰਡ ਵੱਲ ਇੱਕ ਕਿਸਾਨ ਸੀ। ਇਹ ਇਹਨਾਂ ਮਹੀਨਿਆਂ ਵਿੱਚ ਹੀ ਉਹ ਖੇਤਾਂ 'ਚ ਹਲ ਵਾਹ ਕੇ ਆਇਆ, ਥੱਕਿਆ ਹੋਇਆ ਸੀ, ਕਿਤੇ ਕੁਛ ਕੰਮ ਕੀਤਾ, ਕਿਤੇ ਕੁਛ ਕੰਮ ਕੀਤਾ, ਪਸੀਨਾ ਵਹਿ ਰਿਹਾ ਹੈ। ਤੋ ਮਨ ਇੰਨਾ ਦੁਖੀ ਹੋਇਆ ਤਾਂ ਉਹ ਜਿਹੜੇ ਹਲ ਵਾਹੁਣ ਵਾਲੇ ਪਸ਼ੂ ਸੀ, ਉਹ ਕਹਿੰਦੇ ਝੋਟੇ ਸੀ ਦੋ, ਝੋਟਿਆਂ ਨਾਲ ਹਲ ਵਾਹਿਆ ਕਰਦੇ ਸੀ, ਬਲਦਾਂ ਨਾਲ ਵੀ ਹਲ ਵਾਹਿਆ ਕਰਦੇ, ਝੋਟਿਆਂ ਨਾਲ ਹਲ ਵਾਹਿਆ ਕਰਦੇ। ਤਾਂ ਦੋ ਝੋਟੇ ਸੀ, ਉਹਨਾਂ ਨੂੰ ਲਿਆ ਕੇ ਛੱਪੜ 'ਚ ਵਾੜਤਾ। ਬਸ ਛੱਪੜ 'ਚ ਵਾੜ ਕੇ ਆਪ ਲੰਘ ਗਿਆ, ਬਸ ਕਿਸੇ ਪਾਸੇ ਲੰਘ ਗਿਆ। ਫਿਰ ਉਹਨੇ ਨਾਮ ਜਪਿਆ, ਉਹ ਅੱਛੀ ਅਵਸਥਾ ਵਾਲੇ ਮਹਾਂਪੁਰਸ਼ ਹੋਏ। ਸੋ ਕਹਿਣ ਤੋਂ ਭਾਵ ਹੈ ਕਿ ਇਹ ਚਾਰ ਮਹੀਨੇ ਜਿੱਥੇ ਸਾਨੂੰ ਸਰੀਰਕ ਤੌਰ ਤੇ ਕੋਈ ਜ਼ਿਆਦਾ ਲਾਭ ਨਹੀਂ ਦਿੰਦੇ, ਗਰਮੀ ਪੈਂਦੀ, ਹੁਮਸ ਪੈਂਦਾ ਹੈ, ਬਾਹਰ ਘੁੰਮਣ ਨੂੰ ਜੀਅ ਨਹੀਂ ਕਰਦਾ, ਕੋਈ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਤੋ ਇਹਨਾਂ ਚਾਰ ਮਹੀਨਿਆਂ ਵਿੱਚ ਸਾਡਾ ਜਿਹੜਾ ਮਨ ਹੈ ਨਾ, ਉਹਦੀ ਅਵਸਥਾ ਨਿਵੇਕਲੀ ਹੁੰਦੀ ਹੈ। ਇਹਨਾਂ ਚਾਰ ਮਹੀਨਿਆਂ ਵਿੱਚ ਸਾਡਾ ਮਨ ਸ਼ਾਂਤ ਜਿਹਾ ਹੁੰਦਾ ਹੈ। ਇਹਦਾ ਬਾਹਰ ਮੁਖੀ ਹੋਣ ਨੂੰ ਜੀਅ ਨਹੀਂ ਕਰਦਾ, ਕੋਈ ਕੰਮ ਕਾਰ 'ਚ ਸੁਰਤ ਨਹੀਂ ਲੱਗਦੀ। ਇਹਨੂੰ ਹੁੰਦਾ ਵੀ ਪੱਖਾ ਚੱਲਦਾ ਰਹੇ, ਕੋਈ ਏਸੀ ਚੱਲਦਾ ਰਹੇ ਤੇ ਮੈਂ ਆਰਾਮ ਨਾਲ ਪਿਆ ਰਹਾਂ। ਇਹ ਅਨੁਭਵ ਹੈ ਮਹਾਂਪੁਰਸ਼ਾਂ ਦਾ ਵੀ, ਤੇ ਜਿਹੜੇ ਮਨ ਦੀ ਖੇਡ ਖੇਡਦੇ ਨੇ, ਮਨ ਨਾਲ ਜਿਨ੍ਹਾਂ ਦਾ ਚੱਲਦਾ ਹੈ ਝਗੜਾ ਜਿਹਾ, ਉਹ ਵੀ ਜਾਣਦੇ ਨੇ ਕਿ ਮਨ ਸੁਸਤ ਹੋ ਜਾਂਦਾ ਹੈ, ਨੀਂਦ ਬਹੁਤ ਆਏਗੀ। ਜਿਹੜੇ ਤਾਂ ਦੁਨਿਆਵੀ ਨੇ ਉਹ ਤਾਂ ਸੁੱਤੇ ਰਹਿਣਗੇ, ਜਿਨ੍ਹਾਂ ਨੂੰ ਥੋੜ੍ਹੀ ਚਿਣਗ ਲੱਗੀ ਹੋਈ ਹੈ ਉਹਨਾਂ ਨੂੰ ਪਤਾ ਹੈ ਵੀ ਜਦੋਂ ਮਨ ਸੁਸਤ ਹੋ ਜਾਵੇ, ਮਨ ਦੀ ਚਾਲ ਸੁਸਤ ਹੋ ਜਾਵੇ, ਉਹ ਤੋਂ ਲਾਹਾ ਲੈਣਾ ਚਾਹੀਦਾ, ਉਦੋਂ ਲਾਹਾ ਲੈ ਲੈਣਾ ਚਾਹੀਦਾ, ਕਿਉਂਕਿ ਇਹ ਮਨ ਹਮੇਸ਼ਾ ਚੰਚਲ ਰਹਿੰਦਾ ਹੈ, ਭੱਜਿਆ ਰਹਿੰਦਾ ਹੈ, ਰੁਕਦਾ ਨਹੀਂ ਹੈ, ਠਹਿਰਦਾ ਨਹੀਂ ਹੈ। ਤੋ ਐਸੇ ਸਮੇਂ ਵਿੱਚ ਜਦੋਂ ਮਨ ਦੀ ਰੁਚੀ ਕੋਈ ਦੁਨਿਆਵੀ ਕੰਮਾਂ 'ਚ ਬਾਹਲੀ ਨਹੀਂ ਲੱਗਦੀ, ਵੈਸੇ ਤਾਂ ਪਿਆਰਿਓ ਮਾਇਆ ਦਾ ਇੰਨਾ ਜ਼ੋਰ ਪੈ ਚੁੱਕਿਆ ਕਿ ਹਰ ਤਰ੍ਹਾਂ ਦੇ ਹਾਲਾਤਾਂ ਵਿੱਚ ਇਹ ਪੈਸਾ ਪੈਸਾ ਕਰੀ ਜਾ ਰਿਹਾ ਹੈ। ਠੱਗੀਆਂ, ਧੋਖੇ, ਰਿਸ਼ਵਤਾਂ, ਗਲਤ ਕੰਮ, ਨਜਾਇਜ਼ ਨਜਾਇਜ਼ ਕੁਛ ਨਹੀਂ ਵੇਖ ਰਿਹਾ।
ਪਰ ਫੇਰ ਵੀ ਥੋੜ੍ਹੀ ਜਿਹੀ ਸਾਂਤ ਕੀ ਬਿਰਤੀ ਵਾਲੇ, ਮੈਂ ਸਾਂਤ ਕੀ ਬਿਰਤੀ ਕਿਹਾ ਇੱਥੇ, ਜਿਹੜੇ ਥੋੜ੍ਹੇ ਜਿਹੇ ਸਤੋ ਗੁਣ ਚ ਰਹਿੰਦੇ ਨੇ, ਉਹਨਾਂ ਨੂੰ ਇਹ ਅਨੁਭਵ ਹੋ ਜਾਂਦਾ ਕਿ ਇਹਨਾਂ ਚਾਰ ਮਹੀਨਿਆਂ ਵਿੱਚ ਮਨ ਥੋੜ੍ਹਾ ਜਿਹਾ ਨਿਢਾਲ ਜਿਹਾ ਹੋ ਕੇ ਬਹਿ ਜਾਂਦਾ। ਜਦੋਂ ਇਹ ਮਨ ਨਿਢਾਲ ਹੁੰਦਾ ਤਾਂ ਇਹਦਾ ਲਾਹਾ ਲਿਆ ਜਾ ਸਕਦਾ ਹੈ, ਕੋਈ ਅਨੁਭਵ ਲਿਆ ਜਾ ਸਕਦਾ ਇਹਨਾਂ ਦਿਨਾਂ ਵਿੱਚ। ਜੇ ਮਹਾਰਾਜ ਨੇ ਸਾਉਣ ਮਹੀਨੇ ਦੀਆਂ ਗੱਲਾਂ ਕੀਤੀਆਂ ਨੇ ਤਾਂ ਕੁਛ ਕਰਕੇ ਹੀ ਕੀਤੀਆਂ ਨੇ। ਸਾਵਣ ਆਇਆ ਹੇ ਸਖੀ ਜਲ ਹਰ ਵਰਸਣ ਹਾਰ, ਨਾਨਕ ਸੁਖ ਸਵਣ ਸੁਹਾਗਣੀ ਜਿਨ ਸਹਿ ਨਾਲ ਪਿਆਰ। ਜਿਹੜੀਆਂ ਸੁਹਾਗਣਾਂ ਨੇ, ਜਿਨ੍ਹਾਂ ਦਾ ਮਨ ਟਿਕ ਚੁੱਕਿਆ ਹੈ, ਜਿਨ੍ਹਾਂ ਦਾ ਮਨ ਜਿਨ੍ਹਾਂ ਦੇ ਮਨ ਨੂੰ ਰਸਤਾ ਆ ਗਿਆ ਹੈ, ਉਹ ਤਾਂ ਫਿਰ ਬਸ ਥੋੜ੍ਹੇ ਨੇਤਰ ਬੰਦ ਕੀਤੇ, ਨਾਲ ਦੇ ਨਾਲ ਉਸ ਅਵਸਥਾ 'ਤੇ ਪਹੁੰਚ ਜਾਂਦੇ ਨੇ। ਉਹ ਆਨੰਦ ਆਉਣਾ ਸ਼ੁਰੂ ਹੋ ਜਾਂਦਾ ਉਹਨਾਂ ਨੂੰ ਆਪਣੇ ਆਪੇ ਦਾ। ਫੁਰਨਾ ਕੋਈ ਨਹੀਂ ਹੈ, ਵਿਚਾਰ ਕੋਈ ਨਹੀਂ ਹੈ, ਇੱਛਾ ਕੋਈ ਨਹੀਂ ਹੈ, ਮੰਗ ਕੋਈ ਨਹੀਂ ਹੈ। ਜਿਹੜੇ ਮਾੜੇ ਮੋਟੇ ਫੁਰਨੇ ਨੇ ਪਹਿਲੇ ਦੋ ਚਾਰ ਮਿੰਟਾਂ 'ਚ ਨਿਕਲ ਜਾਂਦੇ ਨੇ। ਤੋ ਇਹ ਗੁਰਬਾਣੀ ਸਾਰੀ ਹੀ ਪਰਮਾਰਥ ਵਾਸਤੇ ਹੈ, ਦੁਨੀਆ ਵਾਸਤੇ ਤਾਂ ਅਸੀਂ ਬਣਾ ਲਈ। ਅਸੀਂ ਦੁਨੀਆ ਵਾਸਤੇ ਬਣਾ ਲਿਆ ਧਰਮ ਨੂੰ। ਧਰਮ ਤਾਂ ਸੀ ਇਹਨੂੰ ਆਨੰਦ ਦੇਣ ਵਾਸਤੇ। ਧਰਮ ਗੁਰੂਆਂ ਨੇ, ਰਿਸ਼ੀਆਂ, ਮਹਾਂਪੁਰਸ਼ਾਂ ਨੇ, ਸੰਤਾਂ ਨੇ ਧਰਮ ਦੀ ਬਾਤ ਕੀਤੀ ਸੀ ਇਸ ਮਨੁੱਖ ਦੇ ਬੰਧਨ ਕੱਟਣ ਵਾਸਤੇ ਤੇ ਇਹਨੂੰ ਆਨੰਦ ਦੇ ਵਿੱਚ ਲੈ ਕੇ ਜਾਣ ਵਾਸਤੇ। ਪਰ ਇਸ ਮਨੁੱਖ ਨੇ ਧਰਮ ਨੂੰ ਦੁਨੀਆ ਹਾਸਲ ਕਰਨ ਵਾਸਤੇ ਸਭ ਤੋਂ ਵੱਡਾ ਹਥਿਆਰ ਬਣਾ ਲਿਆ। ਕਿੰਨੀ ਉਲਟ ਗੱਲ ਹੋ ਗਈ। ਧਰਮ ਨੂੰ ਦੁਨੀਆ ਕਮਾਉਣ ਵਾਸਤੇ ਸਭ ਤੋਂ ਵੱਡਾ ਹਥਿਆਰ ਬਣਾ ਲਿਆ। ਜਿਹੜੀ ਰਾਜਨੀਤੀ ਹੈ, ਜਿਹੜੀ ਨਰਕ ਦਾ ਘਰ ਹੈ, ਰਾਜਨੀਤੀ ਵਾਲਾ ਵੀ ਕਹਿੰਦਾ ਵੀ ਮੈਂ ਧਰਮ ਦਾ ਆਸਰਾ ਲੈ ਕੇ ਆਪਣੀ ਕੁਰਸੀ ਬਚਾ ਲਵਾਂ। ਦੇਖੋ ਇਸ ਮਨੁੱਖ ਦੇ ਮਨ ਦਾ ਹਾਲ ਕੀ ਹੈ। ਮਨੁੱਖ ਜੀ ਨਹੀਂ ਰਿਹਾ, ਮਨੁੱਖ ਜੀ ਨਹੀਂ ਰਿਹਾ, ਇਹ ਤੜਫ ਰਿਹਾ ਹੈ, ਇਹ ਨਰਕਾਂ ਦੀ ਅਗਨੀ ਭੋਗ ਰਿਹਾ ਹੈ। ਪਿਆਰਿਓ, ਇੱਕ ਮੈਂ ਬੇਨਤੀ ਕਰ ਦੇਵਾਂ, ਜਿਹੜਾ ਸ਼ਾਂਤਮਈ ਮਨ ਦਾ ਆਨੰਦ ਹੈ, ਉਹ ਅਵਸਥਾ ਹੈ, ਉਹਦੇ ਉਲਟ ਜਿਹੜੀ ਇਹ ਦੁਨਿਆਵੀ ਪਦਾਰਥ ਇਕੱਠੇ ਕਰਨ ਵਾਲੀ ਅਵਸਥਾ ਹੈ, ਇਹ ਨਰਕ ਦੇ ਬਰਾਬਰ ਹੈ। ਉਸ ਆਨੰਦ ਦੇ ਮੁਕਾਬਲੇ ਇਹ ਨਰਕ ਹੈ।
ਹੁਣ ਅਸੀਂ ਤਾਂ ਕਹਿੰਦੇ ਹਾਂ ਸਾਨੂੰ ਤਾਂ ਆਨੰਦ ਹੀ ਬਹੁਤ ਆਉਂਦਾ ਪੈਸਾ ਕਮਾ ਕੇ, ਇਕੱਠਾ ਕਰਕੇ, ਬੈਂਕ ਭਰ ਕੇ, ਜ਼ਮੀਨਾਂ ਬਣਾ ਕੇ, ਕਬਜ਼ੇ ਕਰਕੇ, ਸਾਨੂੰ ਤਾਂ ਚਾਅ ਚੜ੍ਹਿਆ ਸਾਡੇ ਕੋਲ ਇੰਨਾ ਹੋ ਗਿਆ, ਇੰਨਾ ਹੋ ਗਿਆ। ਇਹ ਇੱਕ ਨੀਂਦ ਹੈ ਪਿਆਰਿਓ, ਇਹ ਇੱਕ ਬੇਹੋਸ਼ੀ ਹੈ। ਇਹ ਬੇਹੋਸ਼ੀ 'ਚ ਕਹਿ ਰਿਹਾ ਹੈ, ਇਹ ਇੱਕ ਬੇਹੋਸ਼ੀ 'ਚ ਕਹਿ ਰਿਹਾ ਕਿ ਮੈਨੂੰ ਪੈਸੇ 'ਚੋਂ ਆਨੰਦ ਆ ਰਿਹਾ ਹੈ, ਮੈਨੂੰ ਜ਼ਮੀਨਾਂ 'ਚੋਂ, ਅਹੁਦਿਆਂ 'ਚੋਂ, ਪ੍ਰਾਪਤੀਆਂ 'ਚੋਂ, ਸਨਮਾਨਾਂ 'ਚੋਂ ਮੈਨੂੰ ਆਨੰਦ ਆ ਰਿਹਾ ਹੈ। ਇੱਕ ਬੇਹੋਸ਼ੀ ਹੈ, ਇਹਨੂੰ ਗੁਰਬਾਣੀ 'ਚ ਨੀਂਦ ਕਿਹਾ, ਮਾਇਆ ਦੀ ਨੀਂਦ। ਸੌਂ ਗਿਆ ਸੰਸਾਰ ਜੀ ਮਾਇਆ ਦੀ ਨੀਂਦ ਗੂੜ੍ਹੀ। ਕਬੀਰ ਸਾਹਿਬ ਕਹਿੰਦੇ, ਕਬੀਰ ਜੈ ਜੈ ਹਉ ਫਿਰਿਓ ਕੌਤਕ ਠਾਉ ਠਾਏ, ਇੱਕ ਰਾਮ ਸਨੇਹੀ ਬਾਹਰਾ ਉਜੜ ਮੇਰਾ ਭਾਏ। ਕਹਿੰਦੇ ਜਿੱਥੇ ਜਿੱਥੇ ਮੈਂ ਗਿਆ ਉੱਥੇ ਮਾਇਆ ਦੇ ਕੌਤਕ ਸੀ, ਦੁਨੀਆ ਮਾਇਆ 'ਚ ਹੀ ਸੁੱਤੀ ਪਈ ਸੀ, ਕੋਈ ਰਾਮ ਸਨੇਹੀ ਨਹੀਂ ਮਿਲਿਆ ਮੈਨੂੰ, ਮੈਨੂੰ ਤਾਂ ਉਜਾੜ ਦਿਖਿਆ ਸਾਰੇ ਪਾਸੇ। ਸੋ ਅਸੀਂ ਕਹਿੰਦੇ ਆ ਜੀ ਇਹ ਬੜਾ ਵੱਡਾ ਸ਼ਹਿਰ ਹੈ, ਇੱਥੇ ਐਡੇ ਐਡੇ ਵੱਡੇ ਹੋਟਲ ਨੇ, ਇੱਥੇ ਐਡੇ ਐਡੇ ਵੱਡੀਆਂ ਬਿਲਡਿੰਗਾਂ ਨੇ। ਜਿਹੜਾ ਖੁੱਲ੍ਹੀਆਂ ਅੱਖਾਂ ਵਾਲਾ, ਜਿਹੜਾ ਜਾਗਦਾ ਹੈ, ਉਹ ਕਹੇਗਾ ਉਜਾੜ ਹੈ ਤਾਂ ਇਹ ਤਾਂ ਨਰਕਾਂ ਦੀਆਂ ਟਿਕਟਾਂ ਮਿਲਦੀਆਂ ਨੇ, ਧੋਖੇ ਹੁੰਦੇ ਨੇ, ਮਾਇਆ ਦੇ ਸੌਦੇ ਹੁੰਦੇ ਨੇ। ਸੋ ਪਿਆਰਿਓ, ਜਾਗਦਾ ਤਾਂ ਕੋਈ ਕੋਈ ਹੈ ਜਿਹਨੂੰ ਗੁਰੂ ਜਗਾ ਦੇਵੇ, ਜਿਹਨੂੰ ਕੋਈ ਸੰਤ ਮਹਾਂਪੁਰਸ਼ ਛੱਟਾ ਮਾਰ ਕੇ ਗੁਰਬਾਣੀ ਦਾ ਜਗਾਉਣਾ ਗੁਰੂ ਨੇ ਹੈ। ਚਾਹੇ ਸੰਤ ਜਗਾਉਂਦਾ ਹੈ, ਚਾਹੇ ਗੁਰੂ ਜਗਾਉਂਦਾ ਹੈ, ਚਾਹੇ ਗੁਰਸਿੱਖ ਜਗਾਉਂਦਾ ਹੈ, ਜਗਾਉਣਾ ਗੁਰੂ ਨੇ ਹੈ। ਉਹ ਛਿੱਟਾ ਮਾਰਨਾ ਉਹਨੇ ਪਾਣੀ ਦਾ। ਪਾਣੀ ਕੀ ਹੈ? ਪਾਣੀ ਹੈ ਗੁਰਬਾਣੀ, ਗੁਰੂ ਦੇ ਬਚਨ, ਸੰਤਾਂ ਦੇ ਬਚਨ, ਰਿਸ਼ੀਆਂ ਦੇ ਬਚਨ, ਵੇਦਾਂ ਮੈਂ ਨਾਮ ਉੱਤਮ, ਵੇਦਾਂ ਦੇ ਬਚਨ। ਚਾਹੇ ਕੋਈ ਸਨਾਤਨ ਵਾਲਾ ਜਾਗ ਰਿਹਾ ਹੈ, ਉਹਦੇ ਤੇ ਵੀ ਛਿੱਟਾ ਵੱਜਿਆ ਵੇਦਾਂ ਦੇ ਬਚਨਾਂ ਦਾ। ਚਾਹੇ ਕੋਈ ਇਸਲਾਮ ਵਾਲਾ ਜਾਗ ਰਿਹਾ ਹੈ, ਉਹਦੇ ਉੱਤੇ ਵੀ ਇਸਲਾਮ ਦੇ ਜਿਹੜੇ ਮਹਾਂਪੁਰਸ਼ ਨੇ ਉਹਨਾਂ ਦੇ ਬਚਨਾਂ ਦਾ ਛਿੱਟਾ ਵੱਜਿਆ। ਜੇ ਕੋਈ ਗੁਰੂ ਨਾਨਕ ਦਾ ਸਿੱਖ ਜਾਗ ਰਿਹਾ ਤਾਂ ਉਹਦੇ ਉੱਤੇ ਵੀ ਗੁਰੂ ਨਾਨਕ ਦੇ ਬਚਨਾਂ ਦਾ ਛਿੱਟਾ ਵੱਜਿਆ। ਉਹ ਛਿੱਟਾ ਵੱਜਦਾ ਬਚਨਾਂ ਦਾ, ਬੋਲ ਕੇ ਜਗਾਇਆ ਜਾਂਦਾ ਹੈ, ਹਲੂਣ ਕੇ ਜਗਾਇਆ ਜਾਂਦਾ ਹੈ। ਸੋ ਧਰਮ ਸਾਨੂੰ ਹਲੂਣਦਾ ਹੈ, ਸੱਚ ਸਾਨੂੰ ਹਲੂਣਦਾ ਹੈ, ਸੰਤਾਂ ਦੇ ਬਚਨ ਸਾਨੂੰ ਹਲੂਣਦਾ ਹੈ। ਜਾਗ ਲਿਓ, ਜਾਗ ਲਿਓ ਰੇ ਮਨਾ ਜਾਗ ਲੋ, ਕਹਾਂ ਗਾਫਲ ਸੋਇਆ।
ਸੋ ਸਾਉਣ ਦੇ ਮਹੀਨੇ ਵਿੱਚ ਇਹ ਸਰੀਰ ਨੂੰ ਆਰਾਮ ਬਸ ਕਰਕੇ ਮਨ ਤੋਂ ਲਾਹਾ ਲੈ ਸਕਦਾ ਹੈ। ਮਨ ਇਹਨਾਂ ਦਿਨਾਂ ਵਿੱਚ ਸ਼ਾਂਤ ਰਹਿੰਦਾ ਹੈ, ਇਹਦੇ ਮਨ 'ਚ ਕੋਈ ਜ਼ਿਆਦਾ ਫੁਰਨੇ ਨਹੀਂ ਉੱਠਦੇ, ਇਹ ਛੇਤੀ ਹੀ ਉਸ ਆਨੰਦ 'ਚ ਜਾ ਸਕਦਾ ਹੈ। ਜਿਨ੍ਹਾਂ ਦੇ ਦਿਲ ਦਿਮਾਗ ਤਕੜੇ ਨੇ, ਇੱਥੇ ਇੱਕ ਬੇਨਤੀ ਕਰ ਦੇਵਾਂ, ਹਾਲਾਂਕਿ ਸਰੀਰ ਦਾ ਕੋਈ ਸੰਬੰਧ ਨਹੀਂ ਹੈ, ਸਰੀਰ ਅਲੱਗ ਹੈ, ਉਹ ਆਤਮਾ ਉਹ ਆਨੰਦ ਅਲੱਗ ਹੈ, ਪਰ ਕਿਉਂਕਿ ਇਹਨੇ ਆਪਣੇ ਅੰਦਰ ਜਾਣਾ ਹੈ ਤੇ ਇਹਦਾ ਦਿਲ ਦਿਮਾਗ ਤਕੜਾ ਹੋਵੇ, ਇਹਦੀਆਂ ਕੁਛ ਰਹਿਤਾਂ ਪਰਪੱਕ ਹੋਣ, ਇਹਦਾ ਖਾਣਾ ਪੀਣਾ, ਇਹਦਾ ਆਚਾਰ ਵਿਹਾਰ ਸ਼ੁੱਧ ਹੋਵੇ ਤਾਂ ਕਿ ਉਸ ਆਤਮਿਕ ਸ਼ਕਤੀ ਨੂੰ, ਉਸ ਆਤਮਿਕ ਆਨੰਦ ਨੂੰ ਸਹਾਰ ਸਕੇ। ਇਹ ਗੱਲ ਬਹੁਤ ਜ਼ਰੂਰੀ ਹੈ ਪਿਆਰੋ, ਜਿਨ੍ਹਾਂ ਜਿਹੜੇ ਕੋਸ਼ਿਸ਼ ਕਰਦੇ ਨੇ, ਨਹੀਂ ਤਾਂ ਆਮ ਬੰਦਾ ਸੁਣ ਕੇ ਸ਼ੁਰੂ ਹੋ ਜਾਂਦਾ, ਧਿਆਨ ਧਰ ਲਓ ਜੀ। ਅੱਜ ਸੋਸ਼ਲ ਮੀਡੀਆ ਉੱਤੇ ਵਾਲੇ ਚੈਨਲ ਵਾਲੇ ਨੇ ਨਾ, ਸਾਰਿਆਂ ਨੇ ਇਹਨਾਂ ਨੇ ਚੂਹੇ ਕੱਢ ਲਏ ਖੁੱਡਾਂ ਚੋਂ ਬਾਹਰ। ਜਿਹੜੇ ਮਾੜੇ ਮੋਟੇ ਬਹਿੰਦੇ ਸੀ, ਕੋਈ ਨਾ ਕੋਈ ਅਨੁਭਵ ਹੁੰਦਾ ਸੀ, ਸਾਰੇ ਚੂਹੇ ਡੱਡੂ ਕੱਢ ਲਏ ਬਾਹਰ। ਉਹ ਕੈਮਰਿਆਂ ਤੇ ਆ ਕੇ ਡੱਡੂ ਵਾਂਗੂ ਬੋਲ ਰਹੇ ਨੇ, ਆਹ ਹੋਇਆ ਮੇਰੇ ਨਾਲ, ਆਹ ਹੋਇਆ ਮੇਰੇ ਨਾਲ, ਆਹ ਹੋਇਆ। ਪਿਆਰਿਓ, ਇਹ ਕੋਈ ਬੋਲਣ ਵਾਲੀਆਂ ਬਾਤਾਂ ਥੋੜ੍ਹੀਆਂ ਹੁੰਦੀਆਂ ਨੇ। ਉਹ ਤਾਂ ਆਨੰਦ ਬਹੁਤ ਦੂਰ ਹੈ ਜੇ। ਅਜੇ ਸਟਾਰਟਿੰਗ ਵਿੱਚ, ਸ਼ੁਰੂਆਤ ਵਿੱਚ ਸੁਣ ਕੇ ਇੱਧਰੋਂ ਉੱਧਰੋਂ ਇਹ ਸ਼ੁਰੂ ਕਰ ਦਿੰਦਾ ਹੈ। ਕੋਈ ਸੋਸ਼ਲ ਮੀਡੀਆ ਤੇ ਸੁਣ ਲਿਆ ਨੇ, ਕੋਈ ਸੰਤਾਂ ਦੀਵਾਨ ਸੁਣ ਲਿਆ ਨੇ, ਜਾਂ ਆਪ ਹੀ ਲੱਗ ਗਿਆ ਚਲੋ ਕਰਦੇ ਹਾਂ। ਨਹੀਂ, ਕੋਈ ਅਨੁਭਵੀ ਗੁਰੂ ਮਹਾਂਪੁਰਸ਼ ਗੁਰੂ ਵਾਲਾ ਬਣਨਾ ਬਹੁਤ ਜ਼ਰੂਰੀ ਹੈ। ਗੁਰੂ ਧਾਰਨ ਕਰਨਾ ਬਹੁਤ ਜ਼ਰੂਰੀ ਹੈ ਔਰ ਗੁਰੂ ਧਾਰਨ ਕਰਨ ਤੋਂ ਬਾਅਦ ਵੀ ਅਨੁਭਵੀ ਮਹਾਂਪੁਰਸ਼ ਦਾ ਸਾਥ ਜ਼ਰੂਰੀ ਹੈ। ਇਸਲਾਮ ਵਿੱਚ ਉਹ ਗੁਰੂ ਧਾਰਨ ਕਰਦੇ ਸੀ ਆਪਣੇ, ਜਿਵੇਂ ਬਾਬਾ ਬੁੱਲ੍ਹੇ ਸ਼ਾਹ ਨੇ ਇਨਾਇਤ ਸ਼ਾਹ ਨੂੰ ਗੁਰੂ ਧਾਰਨ ਕੀਤਾ। ਬਾਬਾ ਫਰੀਦ ਗਿਆ ਅਜਮੇਰ, ਖਵਾਜੇ ਦੀ ਅਜਮੇਰ। ਤੋ ਇਸ ਤਰ੍ਹਾਂ ਜੋ ਸਨਾਤਨ ਹੈ, ਇਹਦੇ ਵਿੱਚ ਵੀ ਦੇਹਧਾਰੀ ਗੁਰੂ ਕੋਲੇ ਜਾ ਕੇ ਉਹ ਅਭਿਆਸ ਕੀਤਾ ਜਾਂਦਾ ਨਾਮ ਦਾ, ਧਿਆਨ ਦਾ।
ਗੁਰੂ ਘਰ ਵਿੱਚ ਵੀ ਗੁਰੂ ਜਦੋਂ ਦੇਹ ਦੇ ਵਿੱਚ ਸੀ, ਸਰੀਰ ਵਿੱਚ ਸੀ, ਤਾਂ ਸਿੱਖ ਗੁਰੂ ਪਾਸ ਜਾ ਕੇ ਅਭਿਆਸ ਕਰਿਆ ਕਰਦੇ, ਸਵਾਲ ਸਵਾਲ ਕਰਿਆ ਕਰਦੇ। ਉਹ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਗੱਦੀ ਬਖਸ਼ੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਹੁਣ ਇਹ ਗੱਲ ਧਿਆਨ ਦੇਣ ਵਾਲੀ ਹੈ ਪਿਆਰਿਓ, ਕੋਈ ਇਹਦੇ ਉੱਤੇ ਧਿਆਨ ਨਹੀਂ ਦਿੰਦਾ। ਗੁਰੂ ਗ੍ਰੰਥ ਸਾਹਿਬ ਨੂੰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਮਸਕਾਰ ਕੀਤਾ ਸੀ ਤਾਂ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਪੰਜ ਸਿੰਘ ਖੜੇ ਕੀਤੇ ਸੀ। ਉਹ ਕਿਉਂ ਖੜੇ ਕੀਤੇ ਸੀ? ਕਿ ਗੁਰੂ ਦੀ ਬਾਣੀ ਤਾਂ ਗਿਆਨ ਦੇਗੀ। ਉਹ ਜਿਹੜੇ ਪੰਜ ਸਿੰਘ ਸੀ ਉਹ ਜੀਵਤ ਖੜੇ ਕੀਤੇ ਕਿ ਜਿਹੜੇ ਪ੍ਰਵਾਨ ਪੁਰਸ਼ ਗੁਰੂ ਘਰ ਦੇ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਲਾਹਾ ਲੈ ਕੇ ਜਿਨ੍ਹਾਂ ਤੇ ਕਿਰਪਾ ਹੋਈ, ਜਿਹੜੇ ਉਹਨਾਂ ਰਸਤਿਆਂ ਦੇ ਜਾਣੂ ਹੋ ਗਏ, ਜਿਹੜੇ ਉਸ ਆਨੰਦ ਵਿੱਚ ਚਲੇ ਗਏ, ਉਹ ਪੰਜ ਪਿਆਰੇ ਕਹਿ ਕੇ ਖੜੇ ਕੀਤੇ, ਉਹਨਾਂ ਨੂੰ ਵੀ ਮੱਥਾ ਟੇਕਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਭਾਈ ਗੁਰੂ ਗ੍ਰੰਥ ਸਾਹਿਬ ਤੋਂ ਤਾਂ ਆਪਾਂ ਚਾਨਣ ਲੈਣਾ ਹੀ ਹੈ, ਮਾਰਗ ਦੱਸਣਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤੇ ਜਿਹੜੇ ਸੰਤ ਮਹਾਂਪੁਰਸ਼ ਨੇ ਗੁਰੂ ਘਰ ਦੇ ਉਹ ਤੁਹਾਨੂੰ ਸੀਨੇ ਬਸੀਨੇ ਉਹਨਾਂ ਅਵਸਥਾ ਬਾਰੇ ਜਾਣਕਾਰ ਕਰਾਉਂਦੇ ਰਹਿਣਗੇ, ਕਿੱਥੋਂ ਬਚਣਾ ਹੈ, ਕਿੱਥੇ ਖਤਰਾ ਹੈ, ਕਿੱਥੇ ਧਿਆਨ ਨਹੀਂ ਧਰਨਾ, ਰਿੱਧੀਆਂ ਸਿੱਧੀਆਂ ਤੋਂ ਕਿਵੇਂ ਬਚਣਾ ਹੈ। ਦਾਸ ਨੂੰ ਕੱਲ੍ਹ ਹੀ ਦੋ ਸਿੰਘ ਮਿਲੇ, ਉਹ ਆਪਸ ਵਿੱਚ ਬਹਿਸ ਰਹੇ ਸੀ ਰਿੱਧੀਆਂ ਸਿੱਧੀਆਂ ਬਾਰੇ। ਇੱਕ ਕਹਿ ਰਿਹਾ ਸੀ ਰਿੱਧੀਆਂ ਸਿੱਧੀਆਂ ਬਹੁਤ ਅੱਛੀਆਂ ਨੇ, ਇੱਕ ਕਹਿ ਰਿਹਾ ਸੀ ਨਹੀਂ ਚੰਗੀਆਂ ਨਹੀਂ ਹੈ। ਸੋ ਦਾਸ ਦਾ ਉੱਥੇ ਜੋ ਉਹਨਾਂ ਨੇ ਮੰਗਿਆ ਸਾਥ ਵੀ ਤੁਸੀਂ ਕੀ ਕਹਿੰਦੇ ਹੋ ਇਹਦੇ ਬਾਰੇ, ਤੋ ਮੈਂ ਕਿਹਾ ਭਾਈ ਗੁਰਬਾਣੀ ਤਾਂ ਕਹਿੰਦੀ ਹੈ ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸਿਆ ਮਨ ਆਏ। ਇਹ ਵੀ ਕਹਿੰਦੀ ਹੈ ਨੌ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਇਹ ਆਉਂਦੀਆਂ ਨੇ, ਇਹ ਆਉਂਦੀਆਂ ਹੀ ਨੇ ਹਰ ਹਾਲਤ 'ਚ। ਜਿਹੜਾ ਜਿਹਦਾ ਮਨ ਲੱਗੇਗਾ ਸ਼ਬਦ ਨਾਲ, ਜਿਹਦਾ ਚਿੱਤ ਇਕਾਗਰ ਹੋਏਗਾ, ਜਿਹਦੇ ਅੰਦਰ ਨਾਮ ਦੀ ਧੁਨ ਚੱਲੇਗੀ, ਜਿਹੜਾ ਸਰਵ ਵਿਆਪੀ ਸਰਬੱਤਰ ਨਾਲ ਜੁੜੇਗਾ, ਉੱਥੇ ਆਉਣਗੀਆਂ ਆਉਣਗੀਆਂ। ਸਿੱਧਾਂ ਕੋਲੇ ਵੀ ਸੀ ਇਹ, ਸਿੱਧਾਂ ਕੋਲੇ ਬੜੀਆਂ ਵੱਡੀਆਂ ਵੱਡੀਆਂ ਸ਼ਕਤੀਆਂ ਸੀ, ਰਿੱਧੀਆਂ ਸਿੱਧੀਆਂ, ਪਰ ਉਹਨਾਂ ਕੋਲੇ ਨਾਮ ਨਹੀਂ ਸੀ ਹੈ।
ਇਸੇ ਕਰਕੇ ਗੁਰੂ ਨਾਨਕ ਮਹਾਰਾਜ ਨੂੰ ਜਾਣਾ ਪਿਆ ਵੀ ਉਹਨਾਂ ਮਨੁੱਖਾਂ ਨੇ ਇੰਨੇ ਮਨ ਦੀ ਇਕਾਗਰਤਾ ਨਾਲ ਇਕਾਂਤ 'ਚ ਬਹਿ ਬਹਿ ਕੇ ਹਾਸਲ ਕੀਤੀਆਂ ਨੇ ਇਹ ਸ਼ਕਤੀਆਂ ਤੇ ਉੱਥੇ ਰੁਕ ਗਏ ਆ। ਉਹ ਬੜੇ ਅੱਛੇ ਪੁਰਸ਼ ਨੇ, ਉਹ ਬੜੇ ਮਾਨਸਿਕ ਤੌਰ ਤੇ ਤਕੜੇ ਨੇ ਉਹ। ਕਿਉਂਕਿ ਪਿਆਰੋ, ਇਹ ਜਿਹੜੀਆਂ ਸਿੱਧੀਆਂ ਹੁੰਦੀਆਂ ਨੇ, ਇਹ ਜਿਹੜਾ ਬੰਦਾ ਮਾਨਸਿਕ ਤੌਰ ਤੇ ਬਹੁਤ ਤਕੜਾ ਹੈ, ਜਿਹੜਾ ਉਸ ਅਵਸਥਾ ਜਾ ਸਕਦਾ ਹੈ, ਕਿਉਂਕਿ ਇਹ ਤੀਜੀ ਮਾਇਆ ਹੈ। ਇਹ ਤੀਜੀ ਮਾਇਆ, ਪਹਿਲੀ ਮਾਇਆ ਉਹ ਤਿਆਗ ਕਰਦਾ ਹੈ, ਜੜ ਮਾਇਆ ਦਾ ਤਿਆਗ ਕਰਦਾ ਹੈ। ਦੂਜੀ ਮਾਇਆ ਚੇਤਨ ਮਾਇਆ ਦਾ ਤਿਆਗ ਕਰਦਾ ਉਹ। ਫਿਰ ਜਾ ਕੇ ਤੀਜੀ ਮਾਇਆ ਜਿਹੜੀ ਸੂਖਸ਼ਮ ਮਾਇਆ, ਉਹਦੇ ਨਾਲ ਇਹਦਾ ਵਾਹ ਪੈਂਦਾ ਹੈ, ਸਿੱਧੀਆਂ ਸਿੱਧੀਆਂ ਕਹਿੰਦੇ ਜਿਹਨੂੰ। ਉਹ ਅੱਜ ਤਾਂ ਬਹੁਤਿਆਂ ਦਾ ਪਹਿਲੀ ਮਾਇਆ 'ਚ ਹੀ ਫਸੇ ਹੋਏ ਨੇ, ਜੜ 'ਚ ਹੀ ਫਸੇ ਹੋਏ ਨੇ। ਜੇ ਜੜ 'ਚੋਂ ਅੱਗੇ ਤੁਰਦੇ ਨੇ, ਫਿਰ ਚੇਤਨ 'ਚ ਮਾਇਆ ਫਸ ਜਾਂਦੇ ਨੇ, ਚਾਹੇ ਡੇਰਿਆਂ ਵਾਲੇ ਨੇ ਚਾਹੇ ਕੋਈ ਹੋਰ ਨੇ। ਜੜ ਛੱਡਣਗੇ, ਚੇਤਨ ਛੱਡਣਗੇ, ਅੱਗੇ ਜਾ ਕੇ ਫਿਰ ਇਹਦਾ ਵਾਹ ਪਏਗਾ ਉਹਨਾਂ ਰਿੱਧੀਆਂ ਸਿੱਧੀਆਂ ਨਾਲ। ਬਹੁਤ ਔਖੀਆਂ ਸੌਖੀਆਂ ਨਹੀਂ ਮਿਲਦੀਆਂ। ਉਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਿਉਂ ਚੁਣਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ? ਉਹ ਬੈਰਾਗੀ ਸੀ, ਸ਼ਕਤੀ ਦਾ ਪੁਜਾਰੀ ਸੀ, ਸ਼ਕਤੀਆਂ ਉਹਦੇ ਕੋਲ ਸੀ। ਉਹਨੇ ਬੜੀ ਮਿਹਨਤ ਕਰ ਕਰਕੇ ਜੜ ਚੇਤਨ ਨੂੰ ਛੱਡ ਕੇ ਤੀਜੀ ਜਿਹੜੀ ਸ਼ਕਤੀ ਸੀ ਰਿੱਧੀ ਸਿੱਧੀ, ਹੋਰ ਸੂਖਸ਼ਮ ਸ਼ਕਤੀਆਂ 'ਚ ਉਹ ਵਿਚਰਦਾ ਸੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਵੀ ਸਿੱਖ ਬਥੇਰੇ ਸੀ ਤੁਰੇ ਫਿਰਦੇ, ਉਹਨਾਂ ਨੂੰ ਕਿਉਂ ਨਹੀਂ ਬਖਸ਼ ਦਿੱਤਾ? ਉਸ ਬੈਰਾਗੀ ਸਾਧੂ ਨੂੰ ਕਿਉਂ ਬਖਸ਼ਿਆ ਮਹਾਰਾਜ ਨੇ? ਵੀ ਇਹ ਤਕੜਾ ਹੈ, ਇਹ ਯੁੱਧ ਕਰੇਗਾ, ਇਹ ਸਮਾਂ ਆਉਣ ਤੇ ਸ਼ਹੀਦੀ ਵੀ ਦੇ ਸਕਦਾ ਹੈ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨੂੰ ਇੱਕ ਕਦਮ ਅੱਗੇ ਪਹੁੰਚਾ ਦਿੱਤਾ ਬਸ। ਉਹ ਸ਼ਕਤੀਆਂ ਤੋਂ ਅੱਗੇ ਨਾਮ ਨਾਲ ਜੋੜਤਾ, ਬਖਸ਼ਿਸ਼ ਕਰਕੇ, ਅੰਮ੍ਰਿਤ ਛਕਾ ਕੇ, ਬੰਦਾ ਸਿੰਘ ਬਣਾ ਕੇ। ਉਹ ਫਿਰ ਜੂਝਿਆ, ਉਹਨੇ ਯੁੱਧ ਕੀਤੇ, ਫਿਰ ਸਭ ਕੁਝ ਕੀਤਾ, ਫਿਰ ਅਖੀਰ ਨੂੰ ਸ਼ਹੀਦੀ ਵੀ ਦਿੱਤੀ ਉਹਨੇ। ਇਹ ਸ਼ਕਤੀਆਂ ਐਵੇਂ ਨਹੀਂ ਮਿਲ ਜਾਂਦੀਆਂ। ਆ ਸਾਡੇ ਨਿੱਕੇ ਮੋਟੇ ਸੰਤ ਸਟੇਜਾਂ ਤੇ ਬੋਲੀ ਜਾਂਦੇ ਆ ਜੀ, ਇਹ ਸਿੱਧਾਂ ਕੋ ਕੀ ਸੀ, ਸਿੱਧਾਂ ਕੋ ਕੁਛ ਨਹੀਂ ਸੀ, ਰਿੱਧੀਆਂ ਸਿੱਧੀਆਂ ਐਵੇਂ ਹੁੰਦੀਆਂ ਨੇ, ਐਵੇਂ ਹੁੰਦੀਆਂ। ਐਵੇਂ ਨਹੀਂ ਹੁੰਦੀਆਂ, ਇਹ ਬੜੀ ਮੁਸ਼ਕਲ ਮਿਲਦੀਆਂ। ਜਿਨ੍ਹਾਂ ਕੋਲ ਹੈ ਹੀ ਨਹੀਂ ਉਹ ਤਰਸਦੇ ਨੇ। ਉਹ ਹੈ ਤਾਂ ਹੈ ਨਹੀਂ, ਫਿਰ ਕੰਡੈਮ ਕਰਦੇ ਨੇ ਜੀ ਇਹ ਤਾਂ ਉਹੀ ਹੁੰਦੀਆਂ, ਤਾਂ ਉਹੀ ਹੁੰਦੀਆਂ। ਇਹ ਸ਼ਿੰਗਾਰ ਹੋਇਆ ਕਰਦਾ ਹੈ ਸੰਤਾਂ ਦਾ, ਪਰ ਸੰਤ ਇੱਧਰ ਧਿਆਨ ਨਹੀਂ ਦਿੰਦੇ ਸੰਤ, ਕਿਉਂਕਿ ਇਹ ਮੁਕਤੀ ਨਹੀਂ ਦੇ ਸਕਦੀਆਂ। ਇਹ ਸੰਸਾਰ ਦੇ ਪਦਾਰਥਾਂ ਵਾਸਤੇ ਨੇ, ਇਹ ਸੰਸਾਰ 'ਚ ਵਿਚਰਨ ਵਾਸਤੇ ਨੇ, ਇਹ ਮਾਇਆ ਦੇ ਮੰਡਲ ਦੀਆਂ ਗੱਲਾਂ ਨੇ। ਉਹ ਸੰਤ ਨਾਮ 'ਚ ਰੰਗੇ ਹੁੰਦੇ ਨੇ, ਨਾਮ ਦੀਆਂ ਦਾਸੀਆਂ ਹੁੰਦੀਆਂ ਨੇ ਰਿੱਧੀਆਂ ਸਿੱਧੀਆਂ। ਉਹ ਨਾਮ ਦੇ ਵਿੱਚੋਂ ਜੋ ਸੰਤ ਨੇ ਬੋਲ ਦਿੱਤਾ, ਉਹ ਇਹਨਾਂ ਨੂੰ ਪੂਰਾ ਕਰਨਾ ਪੈਂਦਾ ਹੈ, ਕਿਉਂਕਿ ਨਾਮ ਦੀਆਂ ਬੰਨੀਆਂ ਹੋਈਆਂ ਨੇ, ਨਾਮ ਦੀਆਂ ਦਾਸੀਆਂ ਨੇ ਰਿੱਧੀਆਂ ਸਿੱਧੀਆਂ, ਜਾਂ ਕਹਿ ਲਓ ਪਰਮੇਸ਼ਰ ਦੀਆਂ ਦਾਸੀਆਂ ਨੇ।
ਜਿਹੜਾ ਉਸ ਨਾਮ 'ਚ ਚਲਿਆ ਗਿਆ ਤਾਂ ਉਸ ਅਵਸਥਾ 'ਚ ਜਿਹੜਾ ਜਦੋਂ ਉਹ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਇਹ ਬਾਹਰ ਨਹੀਂ ਹੈ ਵੀ ਆਪਾਂ ਰੋਜ਼ ਅਰਦਾਸ ਕਰਦੇ ਹਾਂ ਗੁਰੂ ਘਰ ਉੱਥੇ ਜੀ, ਸੰਗਤਾਂ ਦੀਆਂ ਆਹ ਅਰਦਾਸਾਂ ਪੂਰੀਆਂ ਕਰ ਦਿਓ ਜੀ, ਲਿਸਟ ਬਣੀ ਹੋਈ ਆ ਜੀ, ਉਹ ਵੀਜ਼ਾ ਮੰਗਦਾ ਜੀ, ਉਹ ਆਹ ਮੰਗਦਾ ਜੀ। ਨਾ ਨਾ ਨਾ, ਐ ਨਹੀਂ ਮਿਲਦਾ। ਉਹ ਤਾਂ ਇੱਕ ਅਵਸਥਾ ਹੈ, ਉਸ ਅਵਸਥਾ ਤੇ ਜਾ ਕੇ ਫੁਰਨਾ ਕਰਨਾ ਪੈਂਦਾ, ਸੰਕਲਪ ਕਰਨਾ ਪੈਂਦਾ ਹੈ। ਉੱਥੇ ਆ ਕੇ ਗੁਰੂ ਨਾਨਕ ਮਹਾਰਾਜ ਕਹਿੰਦੇ ਨੇ ਜੋ ਮੰਗੈ ਠਾਕੁਰ ਆਪਣੇ ਸੋਈ ਸੋਈ ਦੇਵੈ। ਇਹ ਸਾਡੇ ਵਾਲਿਆਂ ਨੇ ਬਾਹਰ ਹੀ ਸ਼ੁਰੂ ਕਰਤੀਆਂ। ਪਾਠੀ ਸਿੰਘ ਨੂੰ ਬੀਬੀ ਕਹਿੰਦੀ ਹੈ, ਆ ਬਾਬਾ ਜੀ ਆਹ ਅਰਦਾਸ ਕਰ ਦਿਓ ਮੇਰੇ ਮੁੰਡੇ ਦੀ, ਆਹ ਲਓ ਸੌ ਰੁਪਈਆ, ਉਹ ਅਰਦਾਸ ਕਰ ਦਿੰਦਾ, ਹੋ ਗਿਆ ਕੰਮ। ਅਸੀਂ ਕੀ ਇਹ ਬਿਜ਼ਨਸ ਬਣਾ ਲਿਆ? ਐਸਾ ਨਹੀਂ ਹੈ। ਸੰਤ ਮਹਾਂਪੁਰਸ਼ ਦਾ ਸੰਤਾਂ ਮਹਾਂਪੁਰਸ਼ਾਂ ਨਾਲ ਰਿਹਾ ਹੈ, ਕਿਵੇਂ ਗੱਲਾਂ ਹੁੰਦੀਆਂ ਨੇ ਇਹ। ਉਹ ਉਹ ਉਸ ਅਵਸਥਾ ਤੇ ਜਾ ਕੇ ਮਹਾਂਪੁਰਸ਼ ਕਹਿੰਦੇ ਇਹਦਾ ਭਲਾ ਹੋਣਾ ਚਾਹੀਦਾ ਹੈ, ਇਹ ਸੇਵਾ ਬੜੀ ਕਰਦਾ ਹੈ, ਇਹ ਦਿਲ ਦਾ ਸਾਫ਼ ਹੈ, ਇਹਨੂੰ ਇਹ ਕੋਈ ਕਰਮ ਦਾ ਮਾੜਾ ਅੱਗੇ ਆ ਗਿਆ, ਉਹਨੂੰ ਦੁੱਖ ਆ ਗਿਆ, ਕੋਈ ਉਹ ਵਿਘਨ ਆ ਗਿਆ। ਮਹਾਂਪੁਰਸ਼ ਦਿਆਲੂ ਹੁੰਦੇ ਨੇ, ਉਹ ਉਸ ਅਵਸਥਾ 'ਚ ਵਿਚਰਦੇ ਹੁੰਦੇ ਨੇ ਜਿੱਥੇ ਜਾ ਕੇ ਮੰਗਿਆ ਜਾਂਦਾ ਹੈ। ਉਹ ਠਾਕੁਰ ਵਾਲੇ ਹੁੰਦੇ ਨੇ, ਉਹ ਪਰਮੇਸ਼ਰ ਵਾਲੇ ਹੁੰਦੇ ਨੇ। ਜੋ ਮੰਗਿਆ ਠਾਕੁਰ ਆਪਣੇ ਤੇ, ਉਹ ਠਾਕੁਰ ਵਾਲੇ ਹੁੰਦੇ ਨੇ। ਅਸੀਂ ਤਾਂ ਅੰਮ੍ਰਿਤ ਛਕਣ ਤੋਂ ਬਾਅਦ ਵੀ ਗੁਰੂ ਤੇ ਵਿਸ਼ਵਾਸ ਨਹੀਂ ਕਰਦੇ। ਦਾਸ ਨੂੰ ਪੁੱਛਿਆ ਜੀ ਅੰਮ੍ਰਿਤ ਛਕਣਾ ਜ਼ਰੂਰੀ ਹੈ, ਗੁਰੂ ਵਾਲੇ ਬਣਨਾ ਜ਼ਰੂਰੀ ਹੈ? ਤਾਂ ਦਾਸ ਦੇ ਅੰਦਰ ਬੜੇ ਖਿਆਲ ਆਏ। ਇੱਕ ਇਹ ਵੀ ਸੱਚਾ ਖਿਆਲ ਆਇਆ ਕਿ ਹਰ ਇੱਕ ਹੀ ਗੁਰੂ ਵਾਲਾ ਹੈ ਇੱਥੇ, ਜਿੰਨੇ ਦੁਨੀਆ ਤੇ ਮਨੁੱਖ ਨੇ ਹਰ ਕੋਈ ਗੁਰੂ ਵਾਲਾ ਹੈ, ਗੁਰੂ ਤੋਂ ਬਿਨਾਂ ਕੋਈ ਹੈ ਨਹੀਂ, ਪਰ ਵਿਸ਼ਵਾਸ ਨਹੀਂ ਹੈ, ਪਤਾ ਨਹੀਂ ਹੈ। ਇੱਕ ਬੰਦੇ ਕੋਲੇ ਦਸ ਲੱਖ ਰੁਪਈਆ, ਉਹਨੂੰ ਪਤਾ ਹੈ, ਦੂਜੇ ਕੋਲੇ ਦਸ ਲੱਖ ਹੈਗਾ, ਉਹਨੂੰ ਪਤਾ ਨਹੀਂ ਹੈ, ਤਾਂ ਫਿਰ ਵਾਂਝਾ ਹੀ ਹੋਇਆ ਨਾ ਉਤੋਂ। ਉਹ ਦਸ ਲੱਖ ਤੋਂ ਵਾਂਝਾ ਹੀ ਹੋਇਆ, ਉਹਨੂੰ ਪਤਾ ਨਹੀਂ ਹੈ। ਜਿਹਦੇ ਕੋਲ ਹੈਗਾ ਉਹਨੂੰ ਪਤਾ ਹੈ, ਉਹ ਤਾਂ ਆਨੰਦਮਈ ਹੋਏਗਾ। ਗੱਲ ਤਾਂ ਇੰਨੀ ਹੈ, ਹਰ ਕੋਈ ਉਹਦੇ ਵਿੱਚ ਹੈ। ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੂੰ ਦਰਿਆਓ ਹੈ, ਪਰਮੇਸ਼ਰ ਹੀ ਗੁਰੂ ਹੈ, ਉਹ ਦਰਿਆਓ ਹੈ, ਉਹਦੇ ਵਿੱਚ ਸਾਰਾ ਸਾਰੀ ਸਿਟੀ ਉਹਦੇ ਵਿੱਚ ਹੈ, ਇਸ ਕਰਕੇ ਹਰ ਕੋਈ ਗੁਰੂ ਵਾਲਾ ਹੈ। ਤੇ ਜਦੋਂ ਆਪਾਂ ਕਹਿੰਦੇ ਗੁਰੂ ਧਾਰਨ ਕਰ ਲਿਆ, ਗੁਰੂ ਵਾਲਾ ਬਣ ਗਿਆ, ਅੰਮ੍ਰਿਤ ਛਕ ਲਿਆ, ਉਦੋਂ ਕੀ ਹੁੰਦਾ ਹੈ? ਉਦੋਂ ਬਸ ਇਹਦੇ ਇੱਕ ਮਨ ਦੇ ਮਨ ਦਾ ਭਰਮ ਤੋੜਿਆ ਜਾਂਦਾ ਵੀ ਤੂੰ ਗੁਰੂ ਵਾਲਾ ਬਣ ਗਿਆ ਹੁਣ, ਉਹਨੂੰ ਵਿਸ਼ਵਾਸ ਆ ਜਾਂਦਾ ਹੈ।
ਵੀ ਮੈਂ ਹੁਣ ਸਿੱਖ ਧਰਮ ਵਿੱਚ ਪ੍ਰਵੇਸ਼ ਕਰ ਗਿਆ, ਮੈਂ ਹਿੰਦੂ ਧਰਮ ਵਿੱਚ ਪ੍ਰਵੇਸ਼ ਕਰ ਗਿਆ, ਮੈਂ ਇਸਲਾਮ 'ਚ ਚਲਾ ਗਿਆ, ਮੈਂ ਕ੍ਰਿਸਚਨ ਬਣ ਗਿਆ। ਉਹਦੇ ਉੱਤੇ ਇੱਕ ਮੋਹਰ ਲੱਗ ਜਾਂਦੀ ਹੈ, ਉਹਨੂੰ ਆਪਣੇ ਆਪ ਨੂੰ ਇਹ ਹੋ ਜਾਂਦਾ ਵੀ ਮੈਂ ਹੁਣ ਇਹ ਬਣ ਗਿਆ, ਮੈਂ ਹੁਣ ਸਿੱਖ ਬਣ ਗਿਆ ਗੁਰੂ ਦਾ। ਉਹ ਇਸ ਵਿਸ਼ਵਾਸ 'ਚ ਆ ਕੇ ਉਹ ਫਿਰ ਸ਼ੁਰੂ ਕਰਦਾ ਹੈ ਨਾਮ ਜਪਣਾ। ਜੇ ਵਿਸ਼ਵਾਸ ਨਾ ਆਵੇ ਤਾਂ ਅਸੀਂ ਤਾਂ ਬਹੁਤ ਦੇਖੇ ਨੇ ਅੰਮ੍ਰਿਤ ਛਕ ਛਕ ਕੇ ਵੀਹ ਵੀਹ ਵਾਰੀ ਅੰਮ੍ਰਿਤ ਛਕਦੇ ਨੇ। ਦਾਸ ਦੀ ਡਿਊਟੀ ਡਿਊਟੀ ਰਹੀ ਹੈ ਵੀਹ ਪੱਚੀ ਸਾ ਪੱਚੀ ਛੱਬੀ ਸਾਲ ਲਾਈ ਹੈ ਰਤਵਾੜਾ ਸਾਹਿਬ ਅੰਮ੍ਰਿਤ ਛਕਾਉਣ ਦੀ। ਕਈ ਕਈ ਵਾਰੀ ਅੰਮ੍ਰਿਤ ਛਕਣਾ ਕਿਉਂ? ਵਿਸ਼ਵਾਸ ਨਹੀਂ ਬਣਿਆ ਜੀ। ਮੈਂ ਤਾਂ ਉੱਥੇ ਜੀ ਵਿਆਹ ਚ ਲਿਆ ਗਿਆ, ਮੈਨੂੰ ਉਹਨੇ ਆਹ ਖਵਾਤਾ ਜੀ, ਮੇਰਾ ਉਹ ਹੋ ਗਿਆ, ਮੇਰੇ ਕੇਸ ਕਰਤੇ ਡਾਕਟਰਾਂ ਨੇ, ਮੇਰਾ ਉਹ ਕਰਤਾ, ਮੈਂ ਅੰਮ੍ਰਿਤ ਛੱਡਤਾ, ਮੈਂ ਕਕਾਰ ਲਾਤੇ, ਮੈਂ ਨਿਤਨੇਮ ਛੱਡਤਾ ਛੇ। ਇਹ ਕੀ ਹੈ? ਵਿਸ਼ਵਾਸ ਨਹੀਂ ਬਣਿਆ। ਫੇਰ ਛਕਦਾ, ਫੇਰ ਛਕਦਾ। ਇਹ ਵਿਸ਼ਵਾਸ ਨਹੀਂ। ਜਿਹਦਾ ਵਿਸ਼ਵਾਸ ਬਣ ਗਿਆ ਉਹ ਇੱਕ ਵਾਰੀ ਛਕਣ ਨਾਲ ਹੀ ਬਣ ਜਾਏਗਾ। ਔਰ ਮੈਂ ਬਹੁਤੇ ਦੇਖੇ ਨੇ ਜਿਨ੍ਹਾਂ ਨੇ ਕਦੇ ਅੰਮ੍ਰਿਤ ਛਕਿਆ ਨਹੀਂ ਹੈ, ਉਹਨਾਂ ਦਾ ਪਿਛਲਾ ਵਿਸ਼ਵਾਸ ਚੱਲਦਾ ਆ ਰਿਹਾ ਹੈ ਜਨਮਾਂ ਜਨਮਾਂ ਦਾ, ਉਹੀ ਕਮਾਲ ਕਰੀ ਜਾਂਦੇ ਨੇ। ਸੋ ਬਾਤਾਂ ਹੋਰ ਨੇ, ਖੁੱਲੀਆਂ ਦੱਸਣ ਵਾਲੀਆਂ ਬਾਤਾਂ ਨਹੀਂ ਹੈ ਇਹ। ਸੋ ਬਾਤ ਆਪਣੀ ਇਹ ਚੱਲਦੀ ਹੈ ਕਿ ਇਹਨੇ ਉਸ ਆਨੰਦ ਤੱਕ ਪਹੁੰਚਣਾ ਹੈ। ਮੌਸਮ ਵੀ ਇਹਦੇ ਮਨ ਦੇ ਉੱਤੇ ਅਸਰ ਪਾਉਂਦੇ ਨੇ। ਇੱਕ ਦਿਨ ਐਸੇ ਹੁੰਦੇ ਨੇ ਚੰਚਲ ਜਦੋਂ ਇਹ ਠਹਿਰਦਾ ਹੀ ਨਹੀਂ ਹੈ। ਇੱਕ ਸਮਾਂ ਐਸਾ ਆ ਜਾਣਾ ਜਦੋਂ ਇਹ ਅੰਦਰ ਬਹਿ ਜਾਂਦਾ ਮੌਜ ਨਾਲ, ਵੀ ਬਾਹਰ ਤੱਕ ਘੁੰਮਾਂਗੇ, ਮੀਂਹ ਪੈ ਰਿਹਾ, ਬਰਸਾਤਾਂ ਪੈ ਰਹੀਆਂ, ਹੁਮਸ ਪੈ ਰਿਹਾ, ਗਰਮੀ ਪੈ ਰਹੀ ਹੈ, ਕੀ ਜਾਣਾ, ਅੰਦਰ ਹੀ ਬਹਿੰਦੇ ਹਾਂ, ਖਾਣਾ ਖਾ ਕੇ ਫਿਰ ਬਹਿ ਗਿਆ, ਸੌਂ ਗਿਆ, ਫਿਰ ਉੱਠ ਕੇ ਬਹਿ ਗਿਆ। ਖੇਤਾਂ 'ਚ ਕੰਮ ਹੋਏ ਹੋਏ ਨੇ, ਫਸਲਾਂ ਲੱਗੀਆਂ ਹੋਈਆਂ, ਉਹਨੇ ਕੰਮ ਕੋਈ ਹੈ ਨਹੀਂ, ਮੀਂਹ ਪਈ ਜਾਂਦਾ ਫਸਲਾਂ ਨੂੰ, ਚਲੋ ਆਪਾਂ ਅੰਦਰ ਬੈਠੇ ਰਹਿੰਦੇ ਹਾਂ ਪੱਖਾ ਚਲਾ ਕੇ। ਗਾਹਕ ਕੋਈ ਦੁਕਾਨ ਤੇ ਆ ਨਹੀਂ ਰਿਹਾ, ਆਰਾਮ ਨਾਲ ਬੈਠੇ ਚਲੋ ਸਿਮਰਨ ਕਰਦੇ ਆ। ਸੋ ਇਸ ਸਾਉਣ ਦੇ ਮਹੀਨੇ ਵਿੱਚ ਜਿਹੜਾ ਇਹ ਹੈ ਕਿ ਇਹਦਾ ਮਨ ਥੋੜਾ ਜਿਹਾ ਚੰਚਲਤਾ ਤੋਂ ਪਿੱਛੇ ਹਟ ਜਾਂਦਾ। ਤਾਂ ਮਨ ਜਿਉਂ ਹੀ ਸੁਸਤ ਜਿਹਾ ਹੋਇਆ, ਨਿਢਾਲ ਜਿਹਾ ਹੋਇਆ, ਤਾਂ ਇਹ ਇਹਨੂੰ ਸ਼ਬਦ ਨਾਲ ਜੋੜ ਕੇ ਇਹਦਾ ਲਾਹਾ ਲਿਆ ਜਾ ਸਕਦਾ, ਕੋਈ ਅੱਛਾ ਅਨੁਭਵ ਲਿਆ ਜਾ ਸਕਦਾ ਹੈ, ਕਿਉਂਕਿ ਇੱਕ ਝਲਕ ਮਿਲਣੀ ਬਹੁਤ ਜ਼ਰੂਰੀ ਹੈ। ਇੱਕ ਝਲਕ ਮਿਲਣੀ ਬਹੁਤ ਜ਼ਰੂਰੀ ਹੈ। ਉਸ ਝਲਕ ਦੇ ਆਸਰੇ ਇਹਨੂੰ ਐਂ ਕਹਿ ਲਓ ਵੀ ਇੱਕ ਬਰੀਕ ਧਾਗਾ ਮਿਲ ਗਿਆ, ਹੱਥ ਪੈ ਗਿਆ ਇਹਦਾ, ਉਸ ਬਰੀਕ ਧਾਗੇ ਦੇ ਆਸਰੇ ਇਹ ਉਸ ਮਹਾਨ ਅਨੁਭਵ 'ਚ ਪਹੁੰਚ ਸਕਦਾ ਹੈ, ਉਸ ਇੱਕ ਛੋਟੀ ਝਲਕ ਦੇ ਆਸਰੇ। ਉਹ ਝਲਕ ਮਿਲਣੀ ਹੈ ਮਨ ਦੇ ਰੁਕਣ ਨਾਲ।
ਉਹ ਚੱਲ ਗੁਰੂ ਵਾਲਾ ਤਾਂ ਬਣਿਆ ਹੋਇਆ ਏ, ਗੁਰੂ ਤਾਂ ਚਾਹੁੰਦਾ ਆ ਜਾਵੇ, ਪਰ ਇਹਦਾ ਮਨ ਬਾਹਰ ਭੱਜਿਆ ਫਿਰਦਾ। ਗੁਰੂ ਇੰਨਾ ਵੀ ਧੱਕਾ ਨਹੀਂ ਕਰਦਾ ਕਿ ਇਹਨੂੰ ਖਿੱਚ ਕੇ ਬਾਹਰੋਂ ਲੈ ਆਵੇ। ਨਾ, ਜਿਹਦਾ ਮਨ ਲੱਗਦਾ ਪਦਾਰਥਾਂ 'ਚ ਲੱਗਿਆ ਹੋਇਆ ਠੀਕ ਹੈ, ਵਧੀਆ ਖੇਡ ਰਿਹਾ ਖੇਡ। ਕੋਈ ਵਿਰਲਾ, ਲੱਖਾਂ ਚੋਂ ਕੋਈ ਇੱਕ, ਕਰੋੜਾਂ ਚੋਂ ਕੋਈ ਇੱਕ, ਜਿਹਦਾ ਉਹ ਬਾਹਰੋਂ ਤਿਆਗ ਕੇ ਜੜ ਚੇਤਨ ਨੂੰ ਛੱਡ ਕੇ ਅੰਦਰ ਆ ਜਾਂਦਾ ਹੈ, ਉਹਨੂੰ ਗੁਰੂ ਖਿੱਚਦਾ। ਫਿਰ ਉਹਦਾ ਮਨ ਠਹਿਰਦਾ ਹੈ, ਫਿਰ ਗੁਰੂ ਸਮਝ ਜਾਂਦਾ ਵੀ ਇਹ ਹੁਣ ਜੜ ਚੇਤਨ ਛੱਡ ਗਿਆ, ਇਹ ਇਹਨੂੰ ਲੋੜ ਨਹੀਂ ਆ ਉਹਨਾਂ ਦੀ, ਕੋਈ ਨਹੀਂ ਸੂਖਮ ਸ਼ਕਤੀ ਆਏਗੀ ਉਸ ਤੋਂ ਬਚਾ ਲੂ ਗੁਰੂ। ਤੋ ਇਸ ਕਰਕੇ ਪਿਆਰਿਓ, ਆਪਣਾ ਜਿਹੜਾ ਸਬਜੈਕਟ ਤਾਂ ਇੱਕੋ ਹੀ ਹੈ ਕਿ ਆਪਾਂ ਕਿਸ ਤਰੀਕੇ ਨਾਲ ਉਸ ਮਹਾਨ ਆਨੰਦ 'ਚ ਪਹੁੰਚ ਜਾਈਏ ਜਿੱਥੇ ਸਾਰੇ ਹੀ ਦੁੱਖਾਂ ਦਾ ਖਾਤਮਾ ਹੈ, ਜਿੱਥੇ ਕੋਈ ਹੌਕਾ ਨਹੀਂ, ਕੋਈ ਈਰਖਾ ਨਹੀਂ, ਕੋਈ ਨਿੰਦਿਆ ਨਹੀਂ, ਕੋਈ ਕਿਸੇ ਕਿਸਮ ਦੀ ਮੰਗ ਨਹੀਂ, ਕੋਈ ਇੱਛਾ ਨਹੀਂ ਹੈ। ਰਾਜਿਆਂ ਵਾਂਗੂ ਜ਼ਿੰਦਗੀ ਜੀਂਦਾ ਇਹ। ਇਹਨੂੰ ਜੀਣ ਦਾ ਪਤਾ ਲੱਗ ਜਾਂਦਾ ਹੈ, ਇਹਨੂੰ ਜੀਵਨ ਮਿਲੇ, ਇਹਨੂੰ ਕਹਿੰਦੇ ਜੀਵਨ। ਪਹਿਲਾਂ ਕਿਹਾ ਕਰਦੇ ਮਹਾਰਾਜ ਜੀਵਨ ਬਖਸ਼ੋ, ਇਹੀ ਜੀਵਨ ਹੈ ਬੇਪਰਵਾਹੀ ਵਾਲਾ, ਕੋਈ ਚਿੰਤਾ ਫਿਕਰ ਨਹੀਂ ਹੈ, ਸਭ ਨਾਲ ਪਿਆਰ ਹੈ, ਸਭ ਦਾ ਭਲਾ ਮੰਗਦਾ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।